ਓਨਰ ਕਿਲਿੰਗ ਮਾਮਲੇ ਦੇ ਵਿੱਚ ਇੱਕ ਨਵਾਂ ਹੀ ਮੋੜ ਸਾਹਮਣੇ ਆਇਆ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ marriage ਕਰਵਾ ਚੁੱਕੇ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਐਕਸਕਲੂਸਿਵ ਸਾਹਮਣੇ ਆਈਆਂ ਨੇ। ਦੋ ਜੂਨ ਨੂੰ ਵਿਆਹ ਕਰਵਾਇਆ ਸੀ ਦੋਨਾਂ ਨੇ, ਤਾਂ ਘਰ ਕੱਪੜੇ ਲੈਣ ਦੇ ਲਈ ਪਹੁੰਚਦੇ ਨੇ, ਕੋਰਟ marriage ਕਰਵਾਉਂਦੇ ਨੇ। ਗੁਰਦੁਆਰਾ ਤੋਂ ਲਾਵਾ ਲੈਣ ਤੋਂ ਬਾਅਦ ਕੋਰਟ marriage ਕਰਵਾਈ ਜਾਂਦੀ ਹੈ। ਜਦੋਂ ਲੜਕੀ ਦੇ ਪਿਓ ਨੇ ਸਵਾਲ ਜਵਾਬ ਕੀਤੇ ਤਾਂ ਲੜਕੀ ਨੇ ਪਿਓ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਉਧਰ ਗੁੱਸੇ ਦੇ ਵਿੱਚ ਆਏ ਪਿਤਾ ਨੇ ਲੜਕੀ ਨੂੰ ਉਸਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਮਾਮਲਾ ਸਾਹਮਣੇ ਅੰਮ੍ਰਿਤਸਰ ਦਿਹਾਤੀ ਪੁਲਿਸ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਬੋਪਾਰਾਏ ਬਾਜ ਸਿੰਘ ਵਿਖੇ, ਜਿੱਥੇ ਨਾਜਾਇਜ਼ ਸਬੰਧਾਂ ਦੇ ਚਲਦਿਆਂ ਲੜਕਾ ਲੜਕੀ ਦੋਵੇਂ ਪਹਿਲਾਂ ਵਿਆਹ ਕਰਵਾਉਂਦੇ ਨੇ, ਗੁਰੂ ਘਰ ਲਾਵਾਂ ਲੈਂਦੇ ਨੇ, ਫਿਰ ਕੋਰਟ marriage ਕਰਵਾਉਂਦੇ ਨੇ ਤੇ ਜਦ ਕੁੜੀ ਦੇ ਘਰ ਕੱਪੜੇ ਲੈਣ ਦੇ ਲਈ ਆਉਂਦੇ ਨੇ ਤਾਂ ਇਸੇ ਦਰਮਿਆਨ ਕੁੜੀ ਦੇ ਪਿਤਾ ਦੇ ਵੱਲੋਂ ਜਦੋਂ ਸਵਾਲ ਜਵਾਬ ਪੁੱਛਣੇ ਸ਼ੁਰੂ ਕੀਤੇ ਜਾਂਦੇ ਨੇ ਤਾਂ ਲੜਕੀ ਵੱਲੋਂ ਆਪਣੇ ਹੀ ਪਿਤਾ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸੇ ਦਰਮਿਆਨ ਗੁੱਸੇ 'ਚ ਆਏ ਪਿਤਾ ਵੱਲੋਂ ਲੜਕੀ ਤੇ ਉਸਦੇ ਪਤੀ ਦੋਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਲੜਕਾ ਜੋ ਕਿ ਪਿੰਡ ਕਾਕੜ ਤਰੀਨ ਦਾ ਵਾਸੀ ਸੀ, ਤਾਂ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਉਸ ਦਾ ਵਿਆਹ ਜਿਹੜਾ ਹੈ ਇਹ ਪਿੰਡ ਬੋਪਾਰਾਏ ਦੇ ਬਾਜ ਸਿੰਘ ਦੇ ਘਰ ਇੱਕ ਲੜਕੀ ਦੇ ਨਾਲ ਹੁੰਦਾ ਹੈ। ਲੜਕੀ ਦੇ ਨਾਲ ਉਸਦੇ ਨਜਾਇਜ਼ ਸਬੰਧ ਸਨ। ਇਸ ਗੱਲ ਦਾ ਪਤਾ ਲੜਕੀ ਦੇ ਪਿਤਾ ਜਦ ਗੁਰਦਿਆਲ ਨੂੰ ਲੱਗਦਾ ਹੈ ਤਾਂ ਉਹਨਾਂ ਦੋਹਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦਾ ਤੇ ਦੋਸ਼ੀ ਗੁਰਦਿਆਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਘਟਨਾ 'ਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਤੁਹਾਡਾ?
ਹਰਜਿੰਦਰ ਕੌਰ, ਬੋਪਾ ਬਾਜ ਸਿੰਘ।
ਕਿਹੜੇ ਪਿੰਡ 'ਚ ਰਹਿੰਦੇ? ਕੀ ਹੋਇਆ ਤੁਹਾਡੇ ਪਤੀ ਨੂੰ? ਕੀ ਕਿਹਾ ਕੀਤਾ ਉਹ?
ਗੁੜੀਆ ਦਾ ਤਿੰਨ ਸਾਲ ਤੋਂ ਨਾ ਪੀਰ ਦਾ ਚੱਕਰ ਚੱਲਦਾ ਸੀ ਮੁੰਡੇ ਨਾਲ ਹੀ, ਹੋਰ ਕਿਹਦੇ ਨਾਲ?
ਕੀ ਨਾਮ ਕੀ ਨਾਮ ਉਹਨਾਂ ਦਾ?
ਜੋਬਨ ਮੁੰਡੇ ਦਾ ਨਾਂ।
ਤੁਹਾਡੇ ਘਰ ਕੀ ਅਹ, ਕਰਨ ਵਾਸਤੇ ਆਇਆ ਸੀ? ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ?
ਨਹੀਂ, ਕਦੀ ਕਦੀ ਆਉਂਦਾ ਸੀ।
ਕੱਲ
ਸਾਨੂੰ ਨਹੀਂ ਪਤਾ ਲੱਗਦਾ, ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਬੈਂਦਾ ਸੀ। ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ।
ਬਾਹਰ ਆ ਕੇ ਬਹਿ ਜਾਂਦਾ, ਤੁਹਾਨੂੰ ਕਿਸ ਤਰ੍ਹਾਂ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ? ਤਿੰਨ ਸਾਲ ਤਿੰਨ ਸਾਲ ਤਾਂ ਕੱਲ ਕੀ ਘਟਨਾ ਵਾਪਰੀ?
ਤਿੰਨ ਸਾਲ ਤੋਂ। ਹੂੰ।
ਕੀ ਹੋਇਆ ਕੱਲ?
ਮੈਂ ਕੰਮ ਕਰਨ ਜਾਂਦੀ ਹਾਂ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ, ਫਿਰ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਉੱਥੋਂ ਖਬਰ ਆਈ ਸੀ।
ਹਮ, ਤੁਸੀਂ ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ, ਅਸੀਂ ਨਹੀਂ।
ਤੁਹਾਨੂੰ ਪਤਾ ਹੀ ਨਹੀਂ।
ਹੂੰ।
ਤੁਹਾਡਾ ਘਰ ਵਾਲਾ ਕਿੱਥੇ ਹੁਣ?
ਹੂੰ। ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਘਰ ਵਾਲਾ ਤੁਹਾਡਾ ਕਿੱਥੇ? ਹਾਂ ਨਹੀਂ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਹੂੰ। ਚਲੋ ਕੋਈ ਗੱਲ ਨਹੀਂ।
ਤੁਸੀਂ ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਅਹ, ਮੁੰਡਾ ਜਿਹੜਾ ਵਾ ਕਿ ਟਰੈਕਟਰ ਟਰੂਕਟਰ ਚਲਾਉਂਦਾ ਸੀ ਕੋਈ ਇੱਥੇ ਕਰਦਾ ਕੀ ਕੰਮ?
ਟਰੈਕਟਰ ਚਲਾਉਂਦਾ ਸੀ।
ਤੁਹਾਡੇ ਘਰ ਵਾਲਾ?
ਹਮ।
ਅੱਛਾ, ਬਾਬਾ ਜੀ ਕੰਮ ਕੀ ਕਰਦੇ ਸੀ ਕੋਈ?
ਡੰਗਰਾਂ ਦੇ ਅਸੀਂ ਡੰਗਰ ਮਾਲੀ, ਸਾਡੇ ਦੁੱਧ ਦੁੱਧ ਹੀ ਕਰਦੇ ਸੀ।
ਹੁਣ ਕੀ ਮੰਗ ਕਰਦੇ?
ਵੀ ਉਹ 'ਚ ਨਾ ਰੱਖਿਆ ਜਾਵੇ।
ਨਜਾਇਜ਼ ਨਾ ਕੋਈ ਹੋਵੇ, ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਘਰੇ।
ਬਾਬਾ ਜੀ ਜਿਹੜੇ ਇਕੱਲੇ ਉਹ
ਹਾਂ।
ਮੈਂ ਪ੍ਰਜੀਤ ਸਿੰਘ ਜੀ, ਪਿੰਡ ਬੋਪਰ ਬਾਗ ਸਿੰਘ ਤੋਂ ਸਰਪੰਚ ਹਾਂ।
ਕੀ ਹੋਇਆ ਭਾਜੀ, ਤੁਹਾਡੇ ਸਾਹਮਣੇ ਕੀ ਘਟਨਾ ਹੋਈ?
ਘਟਨਾ ਇਹ ਵੀ ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਤੁਹਾਡੇ ਪਿੰਡ ਇਦਾਂ ਦੋ ਕਤਲ ਹੋ ਗਏ ਆ, ਤੇ ਜਦੋਂ ਆਪਾਂ ਆਏ ਆ ਤੇ ਆਉਂਦਿਆਂ ਨੂੰ ਇਹਨਾਂ ਦੀ ਮੰਨ ਲਓ ਡੈਥ ਹੋ ਚੁੱਕੀ।
ਹੂੰ। ਕੁੜੀ?
ਹਾਂ, ਕੁੜੀ ਦੀ, ਮੁੰਡੇ ਦੀ, ਦੋਵਾਂ ਦੀ।
ਮੁੰਡੇ ਦੀ ਗੱਲ?
ਹਾਂ, ਹਾਂਜੀ ਹਾਂਜੀ।
ਅੱਛਾ, ਇਹ ਦੱਸਦੇ ਵੀ ਤਿੰਨ ਸਾਲ ਤੋਂ ਰਿਸ਼ਤਾ ਸੀ, ਉਹਨੂੰ ਮੁੰਡੇ ਨੂੰ ਢਾਇਆ ਜਾਂਦਾ ਸੀ।
ਹਾਂਜੀ, ਇਹਨਾਂ ਦੇ ਇਹ ਜਿਹੜਾ ਅਹ, ਲੜਕਾ ਸੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਹੈ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਹੈ ਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਅਹ, ਸੰਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁੱਤਰ ਆਉਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ।
ਉਹ ਹਟਦਾ ਨਹੀਂ।
ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਫਿਰ ਉਹਦੇ ਕਰਕੇ।
ਹੂੰ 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 ਹੂੰ।
ਹਾਂਜੀ।
ਅੱਛਾ, ਅਹ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ?
ਹਾਂਜੀ, ਉਹ ਤਾਂ ਹੈ ਹੀ, ਬਲੱਡ ਤੇ ਹੈਗੇ।
ਲੜਕੀ ਦੇ? ਹਾਂ ਹਾਂ ਹਾਂ।
ਹਾਂਜੀ।
ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ?
ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਅੱਛਾ, ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾ- ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ?
ਹਾਂਜੀ। ਨਹੀਂ, ਪਹਿਲਾਂ ਕੋਈ ਇਹ ਜਿਹਾ ਕੋਈ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ ਸੀ? ਅਚਾਨਕ ਹੀ ਹੋਇਆ।
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇੱਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ।
ਅੱਛਾ। ਹੂੰ ਹੂੰ ਹੂੰ।
ਹਾਂਜੀ, ਉਹਦੇ ਕਰਕੇ ਇਹ ਜ਼ਿਆਦਾ।
ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ?
ਇਹ ਕਾਕੜ ਕਲੀਨ ਦਾ।
ਬਾਕਰ ਗੁੰਜਾ ਦਾ।
ਹਾਂਜੀ।
ਤੇ ਅ, ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕੋ।
ਪੁਲਿਸ ਕੋਲ?
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ ਨੇ?
ਹਜੇ ਅੱਜ ਪੋਸਟਮਾਰਟਮ ਹੁੰਦਾ ਜੀ, ਉਸ ਤੋਂ ਬਾਅਦ 'ਚ ਵੇਖੋ ਕੀ ਹੁੰਦਾ।